On Air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਇਸ ਵੇਲੇ ਦੀ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮਜੀਠੀਆ ਦੀ ਬੀਤੇ ਦਿਨ ਜੀ ਗ੍ਰਿਫਤਾਰੀ ਹੋਈ ਸੀ ਤੇ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਘਰ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਤੇ ਉਸ ਤੋਂ ਬਾਅਦ ਜੋ ਹੈ ਅੱਜ ਉਹਨਾਂ ਨੂੰ ਮੋਹਾਲੀ ਦੇ ਕੋਰਟ ਵਿੱਚ ਪੇਸ਼ ਕੀਤਾ ਜਾਣਾ ਹੈ। ਤਾਂ ਦੱਸ ਦਈਏ ਕਿ ਥੋੜੀ ਦੇਰ ਵਿੱਚ ਹੀ ਮਾਣਯੋਗ ਅਦਾਲਤ ਵਿੱਚ ਵਿਜੀਲੈਂਸ ਵੱਲੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਜਾਵੇਗਾ। ਤੇ ਵਿਕਰਮ ਸਿੰਘ ਮਜੀਠੀਆ ਨੂੰ ਅੱਜ ਅਦਾਲਤ ਵਿੱਚ ਦੱਸ ਦਈਏ ਕਿ ਪੇਸ਼ ਕੀਤਾ ਜਾਏਗਾ, ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਜਿਸ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਦਾ ਵੀ ਜੋ ਬਿਆਨ ਸਾਹਮਣੇ ਆਇਆ, ਸੀਐਮ ਸਾਹਿਬ ਵੀ ਲਾਈਵ ਹੋਏ ਹਨ। ਸੀਐਮ ਸਾਹਿਬ ਨੇ ਵੀ ਲਾਈਵ ਹੋ ਕੇ ਦੱਸਿਆ ਹੈ ਕਿ ਕੋਈ ਵੀ ਨਸ਼ਾ ਤਸਕਰ ਹੋਵੇ, ਬਖਸ਼ਿਆ ਨਹੀਂ ਜਾਵੇਗਾ। ਕੋਈ ਵੀ ਜੋ ਹੈ Punjab ਵਿੱਚ, ਚਾਹੇ ਉਹ ਕੋਈ ਪੋਲੀਟੀਸ਼ੀਅਨ ਹੋਵੇ ਜਾਂ ਫਿਰ ਕੋਈ ਆਮ ਆਦਮੀ, ਕੋਈ ਵੀ ਕਰਪਸ਼ਨ ਕਰਦਾ ਹੈ ਤਾਂ ਉਸ ਦੇ ਖਿਲਾਫ ਜੋ ਵੱਡੀ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਦੇ ਵੱਲੋਂ ਜੇ ਵਿਕਰਮ ਸਿੰਘ ਮਜੀਠੀਆ ਨੂੰ ਜੇ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਮੋਹਾਲੀ ਦੇ ਮੋਹਾਲੀ ਦੇ ਜੋ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਣਾ। ਤਾਂ ਦੱਸ ਦਈਏ ਕਿ ਮੋਹਾਲੀ ਵਿਜੀਲੈਂਸ ਦਫ਼ਤਰ ਦੇ ਵਿੱਚ ਹੀ ਵਿਕਰਮ ਸਿੰਘ ਮਜੀਠੀਆ ਨੇ ਬੀਤੇ ਦਿਨ ਆਪਣੀ ਰਾਤ ਕੱਟੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਜੋ ਅੱਜ ਪੇਸ਼ੀ ਹੋਣੀ ਹੈ। ਤੇ ਉਸ ਤੋਂ ਪਹਿਲਾਂ ਹੀ ਜੋ ਸੀਐਮ ਮਾਨ ਲਾਈਵ ਆਏ ਹਨ, ਤਾਂ ਲਾਈਵ 'ਚ ਕੀ ਕੁਝ ਕਹਿ ਰਹੇ ਹਨ, ਤੁਸੀਂ ਆਪ ਹੀ ਸੁਣ ਲਵੋ।
ਸਬੂਤ ਆ ਜਾਣ ਦੋ ਸਾਡੇ ਕੋਲ, ਕਾਗਜ਼ ਇਕੱਠੇ ਕਰ ਲੈਣ ਦੋ। ਤਾਂ ਅਸੀਂ ਇਹ ਤੀਰ ਤੁੱਕੇ ਨਾਲ ਨਹੀਂ ਜਿਹੜਾ ਕੰਮ ਕਰਦੇ, ਤਾਂ ਵਾਰੀ ਵੱਡਿਆਂ ਦੀ ਵੀ ਆਊਗੀ। ਕਾਫੀ ਪਹਿਲਾਂ ਇਲਾਕਾਈ ਜਿਹੜੇ ਇਲਾਕਾਈ ਵੱਡੇ ਤਸਕਰ ਸੀ, ਉਹਨਾਂ ਦੀ ਵਾਰੀ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ, ਪਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਘਰੇ ਸਾਡੀਆਂ ਮਾਵਾਂ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਜ਼ਲੀਆਂ, ਚਾਰ ਚਾਰ ਮੰਜ਼ਲੀਆਂ ਕੋਠੀਆਂ ਜਾਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲਾਂ ਲਾਉਣ, ਲੋਕਾਂ ਦੀਆਂ ਮੌਤਾਂ ਤੇ ਮਹਿਫਲਾਂ ਲਾਉਣ, ਇਹ ਹੋ ਨਹੀਂ ਸਕਦਾ, ਬਰਦਾਸ਼ਤ ਨਹੀਂ ਹੋ ਸਕਦਾ। ਸੋ ਆਮ ਆਦਮੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਦੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ। ਟਾਈਮ ਥੋੜਾ ਜਿਹਾ ਲੱਗ ਗਿਆ ਕਿਉਂਕਿ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਈਜ਼ੀ ਹੈ, ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ, ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ। ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਨੇ ਉਹ ਰਲੇ ਹੋਏ ਨੇ। ਕੋਈ ਦੱਸ ਦਿੰਦੇ ਨੇ, ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ, ਉਹਨਾਂ ਨੂੰ ਦੱਸ ਦਿੰਦੇ ਆ। ਤਾਂ ਉਹਦੇ ਨਾਲ ਵੀ ਕਈ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ। ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟ੍ਰਾਂਸਫਰ ਕੀਤੀਆਂ। ਫਿਰ ਲੋਕਾਂ ਤੇ ਸਹਿਯੋਗ ਮੰਗਿਆ, ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ। ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜ਼ੋਰਾਂ ਤੇ। ਹੁਣ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ, ਫੀਡਬੈਕ ਵੀ ਆਉਂਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ, ਗਲੀਆਂ 'ਚ ਘੁੰਮਦੇ ਆ ਅਵਾਰਾਗਰਦ ਜਿਹੜੇ ਨਸ਼ਾ ਵੇਚਣ ਵਾਲੇ, ਧੀਆਂ ਭੈਣਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ, ਜਾਂ ਕਿਤੇ ਵੀ ਅਵੇਲੇਬਿਲਟੀ ਹੈ, ਕਿਤੇ ਵੀ ਕਿਸੇ ਕਿੱਕਰ ਥੱਲੇ, ਕਿਸੇ ਪਿੱਪਲ ਥੱਲੇ ਬੈਠੇ ਨੇ। ਸੋ ਉਹ ਜਿਹੜਾ ਸਮਝ ਲਓ ਇਹਨਾਂ ਦਾ ਕਾਰਟਲ ਸੀ ਉਹ ਟੁੱਟ ਗਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ ਚਾਰ ਪੰਜ ਛੇ ਸੱਤ ਹੋਣਗੇ ਉਸ ਪਿੰਡ 'ਚ, ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ। ਬਾਹਰ ਮੀਨਸ ਕੋਈ ਹਰਿਆਣੇ ਚਲਾ ਗਿਆ, ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ਗਏ ਉਹ। ਔਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ, ਭਾਵੇਂ ਜਿੰਨਾ ਮਰਜ਼ੀ ਉਹ ਪੋਲੀਟੀਕਲੀ ਸਟਰੋਂਗ ਰਿਹਾ ਜਾਂ ਹੈਗਾ, ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਾਨਾ ਬਣਦੀ ਹੈ ਉਹਦੀ, ਜਾਂ ਕੋਈ ਅਫਸਰ ਵੀ ਹੈ, ਵੱਡਾ ਅਫਸਰ ਵੀ ਹੈ, ਵੀ ਅਸੀਂ ਇਸ ਮਾਮਲੇ 'ਚ ਬਿਲਕੁਲ Punjab ਦੇ ਲੋਕਾਂ ਨਾਲ ਖੜਾਂਗੇ, Punjab ਦੀ ਜਵਾਨੀ ਨਾਲ ਖੜਾਂਗੇ, Punjab ਦੇ ਮਾਪਿਆਂ ਨਾਲ ਖੜਾਂਗੇ, ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ, ਜਾਂ ਫਿਰ ਇਹਨਾਂ ਨੇ ਉਹਨਾਂ ਨੂੰ ਬੁਰੀ ਸੰਗਤ 'ਚ ਪਾ ਲਿਆ, ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਪਿਆ ਕਿ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲ ਹੈ, ਬਸ ਚਲਾ ਜਾ, ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀ ਅੱਖਾਂ ਤੋਂ ਦੂਰ ਕਰਤਾ। ਸੋ ਉਹਦੇ ਜ਼ਿੰਮੇਵਾਰ ਕੌਣ ਨੇ? ਵੱਡੇ ਤਸਕਰ।
ਜਿਹੜੇ ਛੋਟੇ ਨੇ ਨਾ, ਉਹ ਤਾਂ ਡਿਸਟ੍ਰੀਬਿਊਟਰ ਨੇ, ਕੋਰੀਅਰ ਨੇ, ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ। ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਆਉਂਦੇ ਸੀ ਕਦੇ, ਉਹ ਨਾ ਹੀ ਅੱਗੇ ਆਉਂਦੇ ਸੀ। ਉਹ ਤਾਂ ਬਸ ਸਪਲਾਇਰ ਸੀਗੇ, ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ ਆ ਆਪਣੇ ਡਿਸਟ੍ਰਿਕਟ। ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀਗਾ ਕਿ ਤੂੰ ਆ ਜ਼ਿਲ੍ਹੇ ਦਾ ਮਾਲਕ ਹੈ, ਤੇਰੇ ਕੋਲ ਆ ਤਹਿਸੀਲਾਂ ਨੇ, ਤੇਰੇ ਕੋਲ ਆ ਪਿੰਡ ਨੇ, ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀ। ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ 'ਚ ਕਾਮਯਾਬ ਹਾਂ, ਹਜੇ ਵੀ ਚੱਲ ਰਿਹਾ ਕੰਮ। ਤੇ ਮੈਂ ਫੇਰ ਕਹਿਣਾ ਕਿ ਚਾਹੇ ਜਿੰਨਾ ਮਰਜ਼ੀ ਕੋਈ ਤਕੜਾ ਬੰਦਾ, ਜਿੰਨਾ ਮਰਜ਼ੀ ਕੋਈ ਪੋਲੀਟੀਕਲੀ ਉਹਦੀ ਇਨਫਲੂਐਂਸ ਹੈ ਕੋਈ, ਜਾਂ ਹੋ ਸਕਦਾ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ, ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ, ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ, ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਇੱਕ ਕਿ ਕਰ ਸਕਦੇ ਆ ਇਹ, ਇਹਨਾਂ ਦੀ ਨੀਅਤ ਸਾਫ਼ ਹੈ।
ਔਰ ਮੈਂ ਪਾਰਟੀ ਵੱਲੋਂ ਜਿਹੜਾ ਸੀਨੀਅਰ ਲੀਡਰਾਂ ਦੇ ਵਿੱਚੋਂ ਕੱਲਾ ਆਪਣੇ ਇੱਕ ਦੇ ਸਾਥੀ ਦੇ ਨਾਲ ਅਦਾਲਤ ਦੇ ਵਿੱਚ ਕਾਰਵਾਈ ਸੁਣਨ ਵਾਸਤੇ, ਵਕੀਲਾਂ ਕੋਲੇ ਆਪਣੀ ਪੈਰਵਾਈ ਕਰਨ ਵਾਸਤੇ ਪਹੁੰਚਿਆ ਸੀ। ਕੋਈ ਭੀੜ ਇਕੱਠੀ ਕਰਕੇ ਨਹੀਂ ਆਇਆ। ਨੌਂ ਵਜੇ ਮੈਂ ਅਦਾਲਤ ਦੇ ਵਿੱਚ ਆ ਗਿਆ ਸੀ। ਪਰ ਸਾਰੇ ਅਦਾਲਤ ਦੇ ਜਿਹੜੇ ਕੋਰੀਡੋਰ ਹੈ, ਸਾਰੇ ਦੇ ਸਾਰੇ ਜਿਹੜੇ ਆ ਤੁਹਾਡੇ ਸਾਹਮਣੇ ਆ, ਬਾਹਰਲੇ ਗੇਟ ਵੀ ਦੇਖ ਲਓ ਜਿਵੇਂ ਐਮਰਜੈਂਸੀ ਲੱਗੀ ਹੁੰਦੀ ਹੈ, ਤੇ ਅੰਦਰਲੇ ਗੇਟਾਂ ਤੇ ਵੀ ਇਸ ਤੋਂ ਵੀ ਵੱਧ ਸਖਤੀ ਹੈ। ਮੈਂ ਤਾਂ ਜਿਹੜੇ ਅਫਸਰ ਸਾਹਿਬਾਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੀ ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਾਂ ਕੋਲੇ ਪੈਰਵਾਈ ਕਰਨ ਵਾਸਤੇ ਵੀ ਨਾਲ ਨਹੀਂ ਆ ਸਕਦੇ? ਕੀ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ? ਪਰ ਉਹ ਬੇਵੱਸ ਸੀ, ਕਹਿੰਦੇ ਜੀ ਅੱਜ ਹੋ ਨਹੀਂ ਸਕਣਾ। ਮੈਂ ਤੇ ਕਿਹਾ ਸੀ ਮੈਨੂੰ ਜੱਜ ਸਾਹਿਬ ਦੇ ਪੇਸ਼ ਕਰ ਦਿਓ, ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇੰਨਾ ਤਾਂ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ। ਪਰ ਸਾਰੇ ਅਫਸਰ ਵੀ ਬੇਬਸ ਜਿਹੜੇ ਆ ਉਹ ਨਜ਼ਰ ਆਉਂਦੇ ਆ। ਮੈਨੂੰ ਆਪਣਾ ਦੁੱਖ ਨਹੀਂ ਹੈ, ਚਲੋ ਸਾਨੂੰ ਰਾਜਨੀਤੀ 'ਚ ਪੈਂਤੀ ਪੈਂਤੀ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਕੋਈ ਗੱਲ ਨਹੀਂ। ਆ ਜਿਹੜੇ ਸਾਰੇ ਦੂਰੋਂ ਦੂਰੋਂ ਤਰੀਕਾਂ ਭੁਗਤਣ ਵਾਸਤੇ ਲੋਕ ਆਏ ਆ, ਡੀਸੀ ਦਫ਼ਤਰ ਆਏ ਆ, ਐਸਐਸਪੀ ਦਫ਼ਤਰ ਆਏ ਆ, ਕਚਹਿਰੀਆਂ ਚ ਆਏ ਆ, ਇੱਕ ਤਾਂ ਕਚਹਿਰੀਆਂ 'ਚ ਵੈਸੇ ਹੀ ਛੁੱਟੀਆਂ ਹੁੰਦੀਆਂ ਅੱਜ ਕੱਲ੍ਹ, ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ, ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਚੀਜ਼ ਦੀ ਸਜ਼ਾ ਜਿਹੜੀ ਹੈ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਕੇਸ ਤਾਂ ਇਕੱਲਾ ਮਜੀਠੀਆ ਸਾਹਿਬ ਦਾ, ਮਜੀਠੀਆ ਸਾਹਿਬ ਕੱਲ੍ਹ ਦੇ ਤੁਹਾਡੇ ਕੋਲੇ ਜਿਹੜੇ ਆ ਗ੍ਰਿਫਤਾਰੀ ਦੇ ਵਿੱਚ ਆ, ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ, ਤੇ ਸਜ਼ਾ ਤੁਸੀਂ ਸਾਰੇ ਮੋਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੋਕੀ ਆ ਰਹੇ ਆ, ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਹੈ, ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਭਾਲ ਦੇ ਵਿੱਚ ਜਿਹੜੇ ਜ਼ਿਲ੍ਹਾ ਦਫ਼ਤਰਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਆਉਂਦੇ ਆ, ਇਹ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਧੱਕਾ ਹੈ। ਇਸ ਗੱਲ ਦੀ ਮੈਂ ਨਿਖੇਧੀ ਕਰਦਾ
ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਜੀ ਲਗਾਤਾਰ ਵੀਡੀਓਗ੍ਰਾਫੀ ਤੋਂ ਅੰਦਰ ਜਾਣ ਤੋਂ।
ਹਾਂ। ਦੂਸਰੀ ਗੱਲ, ਕਿਉਂਕਿ ਐਮਰਜੈਂਸੀ ਲੱਗ ਗਈ ਹੈ, ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਹੋ। ਮੈਂ ਲੱਭ ਲੁੱਭ ਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ, ਤੇ ਤੁਸੀਂ ਵੀ ਸਵੇਰ ਦੇ ਚਾਰ ਚੁਫੇਰੇ ਪਰਿਕਰਮਾ ਕਰੀ ਜਾਂਦੇ ਹੋ। ਸਾਰੇ ਗੇਟਾਂ ਦੇ ਉੱਤੇ ਤੁਹਾਡੇ ਬੇਹਿਸਾਬੀ ਜਿਹੜੀ ਹੈ ਉਹ ਪੁਲਿਸ ਉੱਥੇ ਨਜ਼ਰ ਆਉਂਦੀ। ਅੱਗੇ ਇੱਕ ਪੁਰਾਣਾ ਤਾਂ ਗਾਣਾ ਹੁੰਦਾ ਸੀ ਨਾ ਵੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ। ਹੁਣ ਨਵਾਂ ਗਾਣਾ ਬਣ ਜੂ ਵੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ, ਕਚਹਿਰੀਆਂ 'ਚ ਕਰਫਿਊ ਲੱਗਦੇ। ਇਹ ਅੱਜ ਇਹ ਮਾਹੌਲ ਜਿਹੜਾ ਇਹ Punjab ਦਾ ਬਣ ਗਿਆ। ਔਰ ਅਫਸੋਸ ਹੈ ਕਿ ਇੱਕ ਪਾਸੇ ਤੇ ਤੁਸੀਂ ਵਿਜੀਲੈਂਸ ਦਾ ਜਿਹੜਾ ਕੇਸ ਦਰਜ ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ ਵੀ ਅਸੀਂ ਜ਼ਿਕਰ ਕੀਤਾ। ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਆ ਉਹ ਪੈਰਲਲ ਟ੍ਰਾਇਲ ਕਰ ਰਹੇ ਆ, ਮੀਡੀਆ ਟ੍ਰਾਇਲ ਕਰ ਰਹੇ, ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਉਛਲ ਉਛਲ ਕੇ ਵੀ ਕੀ ਲੱਭ ਗਿਆ ਜੀ, ਦੂਜਾ ਲੱਭ ਗਿਆ ਜੀ, ਕੀ ਲੱਭ ਗਿਆ। ਦੱਸੋ, ਇਹ ਮਿਨਿਸਟਰਾਂ ਦੇ ਕੰਮ? ਇਹ ਸਾਡਾ Punjab ਦਾ ਜੁਡੀਸ਼ੀਅਲ ਸਿਸਟਮ ਹੈ, ਇਸ ਤਰੀਕੇ ਜੁਡੀਸ਼ਰੀ ਦਾ ਕੰਮ ਚੱਲਦਾ ਹੁੰਦਾ ਕਿ ਕੇਸ ਤੁਸੀਂ ਆਪ ਦਰਜ ਕਰਕੇ ਅਰੈਸਟ ਪਾਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ, ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲੀਟੀਕਲੀ ਮੋਟੀਵੇਟਡ ਹੋ ਗਿਆ ਨਾ ਸਾਰਾ ਕੁਝ, ਕੋਈ ਇਨਵੈਸਟੀਗੇਸ਼ਨ ਵਾਲੀ ਗੱਲ ਤਾਂ ਰਹੀ ਨਹੀਂ, ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਬਣਾ ਬਣਾ ਕੇ ਮੰਤਰੀਆਂ ਨੂੰ ਦੇ ਰਹੀ ਆ, ਔਰ ਮੰਤਰੀ ਸਾਹਿਬਾਨ ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਕਿ ਆਹ ਲੱਭ ਗਿਆ ਜੀ, ਆਹ ਲੱਭ ਗਿਆ ਜੀ, ਆਹ ਲੱਭ ਗਿਆ ਜੀ।
ਚੀਮਾ ਸਾਹਿਬ, ਬਹੁਤ ਸਾਰੇ ਵਰਕਰਾਂ ਨੂੰ
ਜੇ ਲੱਭ ਗਿਆ ਤੇ ਇੱਥੇ ਕੋਰਟ ਹੈਗੀ ਆ, ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫਿਊ ਲਾਇਆ ਹੋਇਆ। ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੁਓ ਮੋਟੋ ਨੋਟਿਸ ਲਓ।
ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ, ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਰਿਹਾ। ਇਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਨੇੜੇ ਦੀ ਹਾਈ ਕੋਰਟ ਦੇ ਕਚਹਿਰੀ ਹੈ, ਮੈਂ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਵੀ ਇੱਥੇ ਕੀ ਹੈਗਾ ਅੱਜ, ਇੱਥੇ ਕਿਹੜੇ ਤੇ ਐਦਾਂ ਤਾਂ ਜਿਵੇਂ ਵਾਰ ਵੇਲੇ ਸਾਇਰਨ ਵੱਜਦਾ ਸੀ ਨਾ, ਉਹ ਅਸੀਂ ਅੰਦਰ ਵੜੇ ਤੇ ਉੱਥੇ ਸਾਇਰਨ ਜੇ ਵੱਜੀ ਜਾਣ, ਮੈਂ ਕੀ ਹੈ, ਕਹਿੰਦੇ ਜੀ ਫਾਇਰ ਅਲਾਰਮ ਹੈ, ਵੱਜਦੇ ਰਹਿੰਦਾ। ਤੇ ਉਸ ਤਰ੍ਹਾਂ ਦੇ ਅਲਾਰਮ ਵੱਜੀ ਜਾਂਦੇ ਆ, ਬੰਦਾ ਅੰਦਰ ਇੱਕ ਕੋਈ ਨਹੀਂ। ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਵਜਾਈ ਜਾਂਦੇ ਆ ਖਰੇ ਵੀ ਭਾਜੋ ਵੀ ਕੀ ਹੋਇਆ ਤੇ ਕੀ ਨਹੀਂ ਹੋ ਗਿਆ। ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਰਡਰ ਹੋ ਰਿਹਾ ਜਿਹੜਾ ਇਨਸਾਫ ਦਾ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਇੱਕ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ ਜਿਹੜੇ ਆ ਅਖਬਾਰਾਂ ਦੇ ਵਿੱਚ ਵੀ, ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ, ਸਰਦਾਰ ਸੁਖਪਾਲ ਸਿੰਘ ਖਹਿਰਾ ਕੱਲ ਘਰ ਵੀ ਆਏ ਸੀ ਮਜੀਠੀਆ ਸਾਹਿਬ ਦੇ, ਮੈਂ ਉਦੋਂ ਉੱਥੇ ਸੀ ਜਦੋਂ ਰੇਡ ਚੱਲ ਰਿਹਾ ਸੀ। ਸਾਰਿਆਂ ਨੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ Punjab 'ਚ ਕਰਵਾਇਆ ਜਾ ਰਿਹਾ, ਜਲੀਲ ਕੀਤਾ ਜਾ ਰਿਹਾ ਪੰਜਾਬੀਆਂ ਨੂੰ, Punjab ਨੂੰ, ਉਹਦੇ ਖਿਲਾਫ ਆਵਾਜ਼ ਚੁੱਕੀ ਹੈ। ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਉਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ, ਕਿਉਂਕਿ ਹੁਣ ਜਿਹੜੀ ਹੈ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਜਿਹਨੂੰ ਜਿਹੜਾ ਪੋਲੀਟੀਕਲੀ ਇਸ ਤਰੀਕੇ ਤੰਗ ਨਹੀਂ ਕੀਤਾ। ਇਸ ਕਰਕੇ ਮੈਂ ਜਿਹੜੀ ਹੈ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਸਰਕਾਰ ਨੂੰ ਕਿਸੇ ਵੀ ਤਰੀਕੇ ਝੁਕਾ ਨਹੀਂ ਸਕਦਾ। ਸ਼੍ਰੋਮਣੀ ਅਕਾਲੀ ਦਲ ਨੂੰ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਆ, ਅਸੀਂ ਸੱਚ ਜਿਹੜਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮਹਾਰਾਜ ਜੀ।